ਮੈਂ ਤਾਂ ਇਹ ਹਾਂ, ਤੂੰ ਕਿਉਂ ਨੀ 4-5 ਦਿਨ ਉਹਦੇ ਕੋਲ ਲਾ ਆਉਂਦੀ?
ਨਾ ਤੈਨੂੰ ਪਤਾ ਨਹੀਂ ਹੈਗਾ, ਮੈਂ ਤਾਂ ਵਗ ਜਾ, ਆ ਨਕੰਮੀ ਕੁਛ ਕਰ ਲੂਗੀ ਮੇਰੇ ਮਗਰੋਂ। ਮੈਂ ਨਹੀਂ ਜਾ ਸਕਦੀ ਘਰ ਛੱਡ ਕੇ।
ਚਲੋ ਠੀਕ ਹੈ, ਫਿਰ ਮੈਂ ਹੀ ਕੋਈ ਦਿਨ ਉਹਦੇ ਕੋਲੇ ਲਾ ਕੇ ਆਉਣਾ।
ਆਹੋ, ਐਂ ਕਰਦੀ ਆ, ਮੈਂ ਤੁਹਾਡੇ ਕੱਪੜਾ ਲੀੜਾ ਪਾ ਦਿੰਨੀ ਆ ਝੋਲੇ 'ਚ, ਹੋਰ 2-4 ਦਿਨ ਰਿਹਾ ਉਹਦੇ ਕੋਲ। ਤੂੰ ਸ਼ੁਰੂ ਹੋ ਜਾ ਭਰਾਵਾਂ ਪਿੱਟੀਏ, ਇਹ ਸਾਰਾ ਕੁਝ ਤੇਰੇ ਕਰਕੇ ਹੋਇਆ।
ਮੰਮੀ, ਪਰ ਮੈਂ ਕੀਤਾ ਕੀ ਹੈ?
ਨਹੀਂ, ਜਿੱਦੇ ਦੀ ਇਸ ਘਰ ਚ ਆਈ ਆ ਨਾ, ਸਾਰੇ ਘਰ ਦਾ ਨਾਸ ਕੀਤਾ ਪਿਆ ਤੂੰ।
ਮੰਮੀ ਜੀ, ਮੈਂ ਇਹਨਾਂ ਨੂੰ ਬਹੁਤ ਸਮਝਾਉਂਦੀ ਰਹਿੰਦੀ ਹਾਂ ਵੀ ਕੋਈ ਕੰਮ ਕਰ ਲਓ। ਤੁਹਾਡੇ ਸਾਹਮਣੇ ਇਹਨਾਂ ਨੇ ਪ੍ਰਚੂਨ ਦੀ ਦੁਕਾਨ ਕੀਤੀ ਸੀ, ਉਹ ਕਿੰਨੀ ਕੁ ਚੱਲ ਗਈ। ਹੁਣ ਜੇ ਉਹ ਨਹੀਂ ਚੱਲੀ ਤਾਂ ਮੇਰੀ ਕੀ ਗਲਤੀ ਉਹਦੇ ਵਿੱਚ?
ਨਹੀਂ, ਬਹੁਤੀ ਜ਼ਬਾਨ ਨਾ ਲੜਾ ਮੇਰੇ ਨਾਲ, ਗੰਦੇ ਪੈੜੇ ਵਾਲੀ, ਕਿੱਥੋਂ ਇਹ ਘਰ ਚ ਆਈ ਐ।
ਓਏ ਹੁਣ ਤੂੰ ਇਹਦੇ ਵਿਚਾਰੇ ਦੇ ਪਿੱਛੇ ਕਿਉਂ ਪੈ ਗਈ?
ਤੂੰ ਨਾ ਚੁੱਪ ਹੀ ਰਿਹਾ ਕਰ, ਤੂੰ ਤਾਂ ਬੋਲੇ ਜਾ ਕਰ ਸਾਡੀ ਗੱਲ 'ਚ।
ਸਪਾਊਸ ਕਿੰਨਾ ਜਾ ਰਿਹਾ ਯਾਰ।